ਅਮਰੀਕਾ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਨੇ ਵਾਸ਼ਿੰਗਟਨ ਡੀਸੀ ਦੇ ਪ੍ਰਵਾਸੀ ਪਰਿਵਾਰਾਂ ਤੇ ਡੇ ਕੇਅਰ ਸੈਂਟਰਸ ਦੇ ਵਿੱਚ ਕੰਮ ਕਰਨ ਵਾਲੇ ਕਾਮਿਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਦੀਆਂ ਤਾਜ਼ਾ ਕਾਰਵਾਈਆਂ, ਜਿਨ੍ਹਾਂ ਦੇ ਵਿੱਚ ਡੇ ਕੇਅਰ ਸੈਂਟਰਸ ਅਤੇ ਸਕੂਲਸ ਦੇ ਨੇੜੇ ਛਾਪੇ ਮਾਰੇ ਜਾਂਦੇ ਨੇ, ਇਹਨਾਂ ਕਾਰਵਾਈਆਂ ਨੇ ਬੱਚਿਆਂ ਦੇ ਮਾਪਿਆਂ ਅਤੇ ਕਾਮਿਆਂ ਨੂੰ ਡਰ ਦੇ ਸਾਏ ਹੇਠ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਨਵੇਂ ਸਕੂਲੀ ਸੈਸ਼ਨ ਦੀ ਸ਼ੁਰੂਆਤ ਦੇ ਨਾਲ ਇਹ ਛਾਪੇ ਪਰਿਵਾਰਾਂ ਦੇ ਲਈ ਵੱਡੀ ਚੁਣੌਤੀ ਬਣ ਗਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Trump ਪ੍ਰਸ਼ਾਸਨ ਨੇ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਦੀ ਮੈਟਰੋਪੋਲੀਟਨ ਪੁਲਿਸ ਨੂੰ ਸਿੱਧੇ ਫੈਡਰਲ ਕੰਟਰੋਲ ਅਧੀਨ ਲੈ ਕੇ ਨੈਸ਼ਨਲ ਗਾਰਡਜ਼ ਦੇ ਫੌਜੀਆਂ ਨੂੰ ਸ਼ਹਿਰ ਦੇ ਵਿੱਚ ਤੈਨਾਤ ਕਰ ਦਿੱਤਾ ਹੈ। ਇਸ ਕਾਰਵਾਈ ਦੇ ਵਿੱਚ ਹੁਣ ਤੱਕ ਸੱਤ ਸੌ ਉੱਨੀ ਗ੍ਰਿਫਤਾਰੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਸੌ ਇਕਵੰਜਾ ਗੈਰ ਕਾਨੂੰਨੀ ਪ੍ਰਵਾਸੀ ਦੱਸੇ ਜਾਂਦੇ ਨੇ। ਇਸ ਕਾਰਵਾਈ ਦੇ ਦੌਰਾਨ ਆਈਸੀਈ ਅਧਿਕਾਰੀਆਂ ਨੇ ਸੜਕਾਂ ਤੇ ਚੈੱਕ ਪੋਸਟਾਂ ਲਗਾਈਆਂ ਹੋਈਆਂ ਨੇ, ਜਿੱਥੇ ਡਿਲੀਵਰੀ ਬॉयਜ਼, ਫੁੱਟਪਾਥ ਤੇ ਸਮਾਨ ਵੇਚਣ ਵਾਲਿਆਂ ਅਤੇ ਕੰਸਟਰਕਸ਼ਨਸ ਕਾਮਿਆਂ ਨੂੰ ਰੋਕ-ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਇਹ ਸੁਰੱਖਿਅਤ ਮੰਨੇ ਜਾਣ ਵਾਲੇ ਸਕੂਲਸ ਤੇ ਡੇ ਕੇਅਰ ਸੈਂਟਰਸ ਵਰਗੇ ਸੰਵੇਦਨਸ਼ੀਲ ਸਥਾਨਾਂ ਨੂੰ ਵੀ ਆਈਸੀਈ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਵਾਸ਼ਿੰਗਟਨ ਡੀਸੀ ਦੇ ਮਾਊਂਟ ਪਲੇਜ਼ੈਂਟ ਇਲਾਕੇ ਵਿੱਚ, ਜਿੱਥੇ ਵੱਡੀ ਗਿਣਤੀ ਵਿੱਚ ਸਪੈਨਿਸ਼ ਬੋਲਣ ਵਾਲੇ ਲੋਕ ਰਹਿੰਦੇ ਨੇ, ਇੱਥੇ ਇੱਕ ਬਾਇਲਿੰਗੁਅਲ ਡੇ ਕੇਅਰ ਸੈਂਟਰ ਕਾਸਾ ਲਾਲਾ ਦੇ ਬਾਹਰ ਆਈਸੀਈ ਏਜੰਟਸ ਨੇ ਗ੍ਰਿਫਤਾਰੀਆਂ ਕੀਤੀਆਂ ਨੇ। ਇਹਨਾਂ ਕਾਰਵਾਈਆਂ ਨੇ ਡੇ ਕੇਅਰ ਦੇ ਸਟਾਫ ਅਤੇ ਮਾਪਿਆਂ ਨੂੰ ਡਰਾ ਦਿੱਤਾ ਹੈ। ਕਈ ਮਾਪਿਆਂ ਨੇ ਤਾਂ ਆਪਣੇ ਬੱਚਿਆਂ ਨੂੰ ਡੇ ਕੇਅਰ ਦੇ ਵਿੱਚ ਭੇਜਣਾ ਹੀ ਬੰਦ ਕਰ ਦਿੱਤਾ ਹੈ। ਇੱਕ ਡੇ ਕੇਅਰ ਸੈਂਟਰ ਨੂੰ ਅਸਥਾਈ ਤੌਰ ਤੇ ਬੰਦ ਕਰਨਾ ਪਿਆ, ਕਿਉਂਕਿ ਸਟਾਫ ਨੇ ਇਸ ਸੈਂਟਰ ਦੇ ਨਜ਼ਦੀਕ ਆਈਸੀ ਏਜੰਟਾਂ ਦੀ ਮੌਜੂਦਗੀ ਦੀਆਂ ਰਿਪੋਰਟਾਂ ਸੁਣ ਕੇ ਕੰਮ ਤੇ ਆਉਣਾ ਹੀ ਬੰਦ ਕਰ ਦਿੱਤਾ। ਸਕੂਲਾਂ ਨੇ ਸੁਰੱਖਿਆ ਵਧਾਉਣ ਦੇ ਲਈ ਸਟਾਫ, ਮਾਪਿਆਂ ਤੇ ਨੈਨੀਜ਼ ਨੂੰ ਫੋਟੋ ਆਈਡੀ ਵਾਲੇ ਗ੍ਰੀਨ ਲੈਨਯਾਰਡ ਪਹਿਨ ਕੇ ਆਉਣ ਦੀ ਹਦਾਇਤ ਦਿੱਤੀ ਹੈ। ਮੈਟਰੋ ਤੋਂ ਲੈ ਕੇ ਸਕੂਲਾਂ ਤੱਕ ਫ੍ਰੀ ਬੱਸ ਸੇਵਾ ਵੀ ਸ਼ੁਰੂ ਕੀਤੀ ਗਈ ਹੈ। ਅਮਰੀਕਾ ਵਿੱਚ ਡੇ ਕੇਅਰ ਸੈਂਟਰਸ ਦੇ ਵਿੱਚ ਵੀਹ ਫੀਸਦ ਕਾਮੇ ਪ੍ਰਵਾਸੀ ਨੇ ਅਤੇ ਵਾਸ਼ਿੰਗਟਨ ਡੀਸੀ ਵਰਗੇ ਸ਼ਹਿਰਾਂ ਦੇ ਵਿੱਚ ਇਹ ਅੰਕੜਾ ਵੱਧ ਕੇ ਚਾਲੀ ਫੀਸਦ ਹੋ ਜਾਂਦਾ ਹੈ। ਆਟੋ ਲਰਨਿੰਗ ਵਰਗੇ ਡੇ ਕੇਅਰ ਸੈਂਟਰਸ ਨੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਸਟਾਫ ਨੂੰ ਆਪਣੇ ਕਾਗਜ਼ਾਤ ਦੁਬਾਰਾ ਜਮ੍ਹਾਂ ਕਰਵਾਉਣ ਲਈ ਕਿਹਾ, ਕਿਉਂਕਿ ਕੁਝ ਕਾਮਿਆਂ ਨੇ ਜਾਅਲੀ ਦਸਤਾਵੇਜ਼ਾਂ ਦੀ ਵਰਤੋਂ ਕੀਤੀ ਸੀ। ਕਈ ਨੈਨੀਜ਼ ਅਤੇ ਕੇਅਰ ਗਿਵਰਸ ਨੇ ਡਰ ਦੇ ਕਾਰਨ ਕੰਮ ਤੇ ਆਉਣਾ ਬੰਦ ਕਰ ਦਿੱਤਾ ਹੈ, ਜਿਸ ਦੇ ਕਾਰਨ ਡੇ ਕੇਅਰ ਸੈਂਟਰਸ ਦੇ ਵਿੱਚ ਸਟਾਫ ਦੀ ਕਮੀ ਹੋਣ ਲੱਗ ਪਈ ਹੈ। ਬੱਚਿਆਂ ਅਤੇ ਪਰਿਵਾਰਾਂ ਤੇ ਮਾਨਸਿਕ ਅਸਰ ਪੈਂਦਾ ਨਜ਼ਰ ਆ ਰਿਹਾ ਹੈ। ਇਮੀਗ੍ਰੇਸ਼ਨ ਛਾਪਿਆਂ ਨੇ ਪ੍ਰਵਾਸੀ ਪਰਿਵਾਰਾਂ ਦੇ ਬੱਚਿਆਂ ਤੇ ਮਾਨਸਿਕ ਅਸਰ ਪਾਇਆ। ਦੀ ਹੈਸ਼ਿੰਗਰ ਰਿਪੋਰਟ ਦੇ ਮੁਤਾਬਿਕ ਤਿੰਨ ਸਾਲ ਦੀ ਉਮਰ ਦੇ ਬੱਚਿਆਂ ਦੇ ਵਿੱਚ ਡਰ, ਚਿੰਤਾ ਤੇ ਵਿਛੋੜੇ ਦੀ ਬੇਚੈਨੀ ਵਰਗੇ ਲੱਛਣ ਦੇਖੇ ਗਏ ਨੇ। ਇੱਕ ਬੱਚੇ ਨੇ ਆਪਣੇ ਡੇ ਕੇਅਰ ਸੰਚਾਲਕ ਤੋਂ ਪੁੱਛਿਆ ਕਿ ਇਮੀਗ੍ਰੇਸ਼ਨ ਵਾਲੇ ਵੀ ਸਾਡੇ ਸੈਂਟਰਸ ਦੇ ਵਿੱਚ ਆਉਣਗੇ? Centre for Law and Social Policy ਦੀ ਦੋ ਹਜ਼ਾਰ ਸਤਾਰਾਂ ਦੀ ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਟਰੰਪ ਦੀਆਂ ਇਹਨਾਂ ਪਹਿਲੀਆਂ ਇਮੀਗ੍ਰੇਸ਼ਨ ਕਾਰਵਾਈਆਂ ਨੇ ਬੱਚਿਆਂ ਦੇ ਵਿੱਚ ਵੱਧਦੀ ਹੋਈ ਹਮਲਾਵਰਤਾ ਅਤੇ ਅਕੈਡਮਿਕ ਅਸਫਲਤਾ ਦੇ ਮਾਮਲੇ ਕਾਫੀ ਵਧਾਏ ਨੇ, ਕਿਉਂਕਿ ਅਜਿਹੀਆਂ ਕਾਰਵਾਈਆਂ ਕਰਕੇ ਬੱਚੇ ਅਕਸਰ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਜਾਂਦੇ ਨੇ। ਮਾਪੇ ਵੀ ਆਪਣੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਨੇ। ਕਈ ਮਾਪਿਆਂ ਨੇ ਕਾਨੂੰਨੀ ਦਸਤਾਵੇਜ਼ ਤਿਆਰ ਕੀਤੇ ਨੇ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੇਕਰ ਉਹਨਾਂ ਨੂੰ ਆਈਸੀਈ ਏਜੰਟਸ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ, ਤਾਂ ਉਹਨਾਂ ਦੇ ਬੱਚਿਆਂ ਨੂੰ ਸਰਕਾਰੀ ਹਿਰਾਸਤ ਦੇ ਵਿੱਚ ਜਾਂ ਫਿਰ ਕਿਸੇ ਫੋਸਟਰ ਕੇਅਰ ਦੇ ਵਿੱਚ ਨਾ ਭੇਜਿਆ ਜਾਵੇ, ਬਲਕਿ ਬੱਚਿਆਂ ਨੂੰ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਸੌਂਪਿਆ ਜਾਵੇ। ਵਾਸ਼ਿੰਗਟਨ ਡੀਸੀ ਦੀ ਚੌਦਾਂ ਫੀਸਦ ਆਬਾਦੀ ਪ੍ਰਵਾਸੀ ਹੈ। ਇਹਨਾਂ ਦੇ ਵਿੱਚੋਂ ਪੱਚੀ ਹਜ਼ਾਰ ਗੈਰ ਕਾਨੂੰਨੀ ਪ੍ਰਵਾਸੀ ਇਸ ਸ਼ਹਿਰ ਦੇ ਵਿੱਚ ਵਸਦੇ ਨੇ। ਇਹ ਪ੍ਰਵਾਸੀ ਸ਼ਹਿਰ ਦੇ ਹੋਟਲਸ, ਰੈਸਟੋਰੈਂਟਸ ਅਤੇ ਚਾਈਲਡ ਕੇਅਰ ਸੈਕਟਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਦੋ ਹਜ਼ਾਰ ਸਤਾਰਾਂ ਦੀ ਇੱਕ ਰਿਪੋਰਟ ਦੇ ਮੁਤਾਬਿਕ ਪ੍ਰਵਾਸੀ ਪੱਚੀ ਫੀਸਦ ਤੋਂ ਵੱਧ ਲੇਬਰ ਪਾਵਰ ਦਾ ਹਿੱਸਾ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਘਰੇਲੂ ਕਾਮੇ, ਸ਼ੈਫ ਤੇ ਟੈਕਸੀ ਡਰਾਈਵਰ ਦੇ ਵਜੋਂ ਕੰਮ ਕਰਦੇ ਨੇ। National Association for Family Child Care ਦੀ ਇੱਕ ਰਿਪੋਰਟ ਦੇ ਮੁਤਾਬਿਕ ਜੇਕਰ ਪ੍ਰਵਾਸੀ ਕਾਮਿਆਂ ਨੂੰ ਡਿਪੋਰਟ ਕੀਤਾ ਜਾਂਦਾ ਹੈ, ਤਾਂ ਚਾਈਲਡ ਕੇਅਰ ਸਿਸਟਮ ਪੂਰੀ ਤਰ੍ਹਾਂ ਠੱਪ ਹੋ ਸਕਦਾ ਹੈ, ਜਿਸ ਦੇ ਨਾਲ ਮਾਪਿਆਂ, ਖਾਸ ਕਰਕੇ ਸਿੰਗਲ ਮਦਰਸ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਧਰ ਟਰੰਪ ਨੇ ਦਾਅਵਾ ਕੀਤਾ ਹੈ ਕਿ ਇਹ ਕਾਰਵਾਈ ਅਪਰਾਧ ਘਟਾਉਣ ਦੇ ਲਈ ਬਹੁਤ ਜ਼ਰੂਰੀ ਹੈ ਤੇ ਸ਼ਹਿਰ ਨੂੰ ਸੁਰੱਖਿਅਤ ਬਣਾਉਣ ਦਾ ਇੱਕ ਨਤੀਜਾ ਦੇਖਣ ਨੂੰ ਮਿਲ ਰਿਹਾ ਹੈ। ਪਰ ਕਈ ਲੋਕਲ ਨੇਤਾਵਾਂ ਤੇ ਮਨੁੱਖੀ ਅਧਿਕਾਰ ਸੰਗਠਨਾਂ ਨੇ ਇਸ ਨੂੰ ਸੰਵਿਧਾਨ ਦੇ ਖਿਲਾਫ ਦੱਸਿਆ ਤੇ ਇਸ ਨੂੰ ਨਸਲੀ ਪ੍ਰੋਫਾਈਲਿੰਗ ਤੇ ਆਧਾਰਿਤ ਮੰਨਿਆ ਹੈ। ਵਾਸ਼ਿੰਗਟਨ ਡੀਸੀ ਦੇ ਵਿੱਚ ਆਈਸੀਈ ਦੀਆਂ ਕਾਰਵਾਈਆਂ ਨੇ ਪ੍ਰਵਾਸੀ ਪਰਿਵਾਰਾਂ, ਖਾਸ ਕਰਕੇ ਡੇ ਕੇਅਰ ਸੈਂਟਰਾਂ ਦੇ ਨਾਲ ਜੁੜੇ ਮਾਪਿਆਂ ਅਤੇ ਕਾਮਿਆਂ ਦੇ ਵਿੱਚ ਡਰ ਦੀ ਭਾਵਨਾ ਨੂੰ ਕਾਫੀ ਵਧਾਇਆ ਹੈ। ਇਹ ਛਾਪੇ ਨਾ ਸਿਰਫ ਸਮਾਜਿਕ ਜੀਵਨ ਨੂੰ ਪ੍ਰਭਾਵਿਤ ਕਰ ਰਹੇ ਨੇ, ਸਗੋਂ ਲੋਕਲ ਇਕਨੋਮੀ, ਖਾਸ ਕਰਕੇ ਚਾਈਲਡ ਕੇਅਰ ਸੈਕਟਰ ਤੇ ਵੀ ਇਸ ਦਾ ਡੂੰਘਾ ਅਸਰ ਪੈ ਰਿਹਾ ਹੈ। ਜੇਕਰ ਇੰਜ ਹੀ ਚੱਲਦਾ ਰਿਹਾ ਤਾਂ ਡੇ ਕੇਅਰ ਸੈਕਟਰ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ ਤੇ ਕੰਮਕਾਜ ਕਰਨ ਵਾਲੇ ਮਾਪਿਆਂ ਨੂੰ ਬੱਚਿਆਂ ਦੀ ਸੰਭਾਲ ਕਰਨ ਦੇ ਵਿੱਚ ਦਿੱਕਤਾਂ ਪੇਸ਼ ਆਉਣਗੀਆਂ।